ਦੋਸਤੋ, ਆਹ ਦੇਖ ਲਓ, ਦੁਨੀਆ ਦੇ ਜੁਗਾੜ ਦੇ ਵੀ ਹੱਦ ਨਹੀਂ ਹੈ। ਅੰਗਰੇਜ਼ਾਂ ਤੇ ਚਾਈਨਾ ਵਾਲੇ ਨੇ ਇੱਕ ਇਦਾਂ ਦੀ ਮਸ਼ੀਨ ਬਣਾਤੀ ਜੋ ਕਿ ਮਸ਼ੀਨ ਰਾਤੋਂ ਰਾਤ ਘਰ ਬਣਾ ਕੇ ਤਿਆਰ ਕਰ ਦਿੰਦੀ ਹੈ, ਵੱਡੀ ਵੱਡੀ ਬਿਲਡਿੰਗਾਂ ਬਣਾ ਦਿੰਦੀ ਹੈ ਤੇ ਨਾਲ ਦੀ ਨਾਲ ਕੋਠੀਆਂ ਤਿਆਰ ਕਰਕੇ ਰੱਖ ਦਿੰਦੀ ਹੈ। ਇਹ ਮਸ਼ੀਨ ਦੀ ਖਾਸੀਅਤ ਇਹ ਦੱਸੀ ਜਾ ਰਹੀ ਹੈ ਕਿ ਮਸ਼ੀਨ ਭਾਵੇਂ ਅਜੇ ਚਾਈਨਾ ਤੇ ਨਾਲ ਅਮਰੀਕਾ, ਕੈਨੇਡਾ ਦੇ ਵਿੱਚ ਹੈ, ਪਰ ਇਹ ਮਸ਼ੀਨ ਦੇ ਵਿੱਚ ਤੁਸੀਂ ਨਕਸ਼ਾ ਪਾ ਦਿਓ ਕਿ ਇਹ ਘਰ ਤਿਆਰ ਕਰਨਾ, ਇਸ ਤਰੀਕੇ ਦੀ ਸ਼ੇਪ ਕਰਨੀ ਹੈ ਘਰ ਦੀ, ਤਾਂ ਦੱਸਿਆ ਜਾ ਰਿਹਾ ਕਿ ਮਸ਼ੀਨ ਆਪਣੇ ਆਪ ਦੁਬਾਰਾ ਬਣਾ ਦਿੰਦੀ ਹੈ, ਆਪਣੇ ਆਪ ਸਾਰਾ ਕੁਝ ਤਿਆਰ ਕਰਕੇ ਦੇ ਦੇਣਾ। ਤੇ ਇਹਦੇ ਨਾਲ ਨਾਲ ਤੁਸੀਂ ਦੇਖੋ, ਇੱਕ ਮਸ਼ੀਨ ਹੋਰ ਦਿਖਾ ਰਹੇ ਹਾਂ ਜੋ ਪਲਾਸਟਰ ਵੀ ਤਿਆਰ ਕਰ ਦਿੰਦੀ ਹੈ। ਭਾਵੇਂ ਅੱਜ ਕੱਲ੍ਹ ਲੇਬਰ ਬਹੁਤ ਲੱਗਦੀ ਹੈ ਪਲਾਸਟਰ ਤੇ ਮਕਾਨ ਤਿਆਰ ਕਰਨ ਨੂੰ, ਪਰ ਇਹ ਮਸ਼ੀਨ ਦੇ ਨਾਲ ਤੁਸੀਂ ਦੇਖੋ ਪਲਾਸਟਰ ਵੀ ਆਪਣੇ ਆਪ ਮਸ਼ੀਨ ਦੇ ਨਾਲ ਹੋ ਰਿਹਾ ਤੇ ਇਹ ਮਕਾਨ ਵੀ ਆਪਣੇ ਆਪ ਬਣਾ ਰਹੀ ਹੈ। ਜਿਸ ਤਰੀਕੇ ਨਾਲ ਕਈ ਮਿਸਤਰੀ ਜਾਂ ਫਿਰ ਕਈ ਲੇਬਰ ਹੈ ਛੇ ਛੇ ਮਹੀਨੇ, ਸਾਲ ਸਾਲ ਲਾ ਦਿੰਦੇ ਆ ਇੱਕ ਬਿਲਡਿੰਗ ਨੂੰ, ਇੱਕ ਘਰ ਨੂੰ ਤਿਆਰ ਕਰਨ ਵਾਸਤੇ, ਪਰ ਹੁਣ ਅੱਜ ਕੱਲ੍ਹ ਮਸ਼ੀਨਾਂ ਇਹ ਆ ਗਈਆਂ ਕਿ ਹੁਣ ਬਹੁਤਾ ਟਾਈਮ ਨਹੀਂ ਲੱਗੇ ਕਰਨਾ, ਰਾਤੋਂ ਰਾਤ ਬੰਦਾ ਸੋਚੇ ਤਾਂ ਸਵੇਰੇ ਕੋਠੀ ਬਣ ਕੇ ਤਿਆਰ। ਤਾਂ ਇਦਾਂ ਦੀਆਂ ਸਕੀਮਾਂ ਜਿਹੜੀਆਂ ਤੁਸੀਂ ਦੇਖੋ ਕਿ ਅੰਗਰੇਜ਼ ਜਾਂ ਚਾਈਨਾ ਵਾਲੇ ਤਿਆਰ ਕਰ ਸਕਦੇ ਨੇ, ਤੇ ਇਹ ਜਿਹੜੀਆਂ ਮਸ਼ੀਨਾਂ ਨੇ ਹੁਣ ਦੱਸਿਆ ਜਾ ਰਿਹਾ ਕਿ ਭਾਰਤ ਦੇ ਵਿੱਚ ਵੀ ਆਉਣੀਆਂ ਸ਼ੁਰੂ ਹੋਣਗੀਆਂ, ਜਿਹਦੇ ਨਾਲ ਕਿ ਹੁਣ ਕਾਫੀ ਜਿਹੜਾ ਟਾਈਮ ਲੱਗਦਾ ਸੀ ਭਾਰਤ ਦੇ ਵਿੱਚ ਵੀ, ਇੰਡੀਆ ਦੇ ਵਿੱਚ ਵੀ ਘਰ ਬਣਾਉਣ ਵਾਸਤੇ, ਬਿਲਡਿੰਗਾਂ ਬਣਾਉਣ ਵਾਸਤੇ, ਤਾਂ ਬਿਲਡਿੰਗਾਂ ਰਾਤੋਂ ਰਾਤ ਬਣਾ ਕੇ ਤਿਆਰ ਕਰ ਦੇਣੀਆਂ ਨੇ। ਆਹ ਦੇਖੋ, ਤੁਸੀਂ ਨਾਲ ਦੀ ਜਿਹੜੀ ਬਿਲਡਿੰਗ ਦੇਖ ਰਹੇ ਹੋ, ਇਹ ਬਿਲਡਿੰਗ ਇਸ ਮਸ਼ੀਨ ਨੇ ਬਣਾਈ ਹੋਈ ਹੈ। ਇਹ ਮਸ਼ੀਨ ਬਣਾ ਕੇ ਤਿਆਰ ਕਰਕੇ ਪੂਰਾ ਰਾਤੋਂ ਰਾਤ ਜਿਹੜੀ ਦੇ ਦਿੰਦੀ ਹੈ। ਤਾਂ ਇਸ ਦੇ ਵਿੱਚ ਦੱਸਿਆ ਕਿ ਨਕਸ਼ਾ ਫਿੱਟ ਕਰਨਾ, ਤੁਸੀਂ ਕਿ ਨਕਸ਼ਾ ਬਣਾ ਕੇ ਪਾਣਾ ਕਿ ਹਾਂ ਭਾਈ ਇਹ ਚੀਜ਼ ਇਸ ਤਰੀਕੇ ਨਾਲ ਤਿਆਰ ਕਰ ਦਿਓ, ਤਾਂ ਪੂਰੀ ਕਰ ਦੇਣੀ ਹੈ। ਬਾਈ ਦੁਨੀਆ ਦੇ ਵੀ ਹੱਦ ਨਹੀਂ, ਦੇਖੋ ਕਿੱਥੇ ਕਿੱਥੇ ਦੁਨੀਆ ਪਹੁੰਚ ਗਈ, ਪਰ ਸਾਡੇ ਜਿਹੜੇ ਦੇਸ਼ ਵਾਲੇ ਲੋਕ ਨੇ, ਸਾਡੇ ਇੰਡੀਆ ਵਾਲੇ ਲੋਕ ਨੇ, ਅਜੇ ਵੀ ਗਲੀਆਂ ਨਾਲੀਆਂ ਪਿੱਛੇ ਲੜੀ ਜਾਂਦੇ ਨੇ ਜਾਂ ਫਿਰ ਛੋਟੇ ਛੋਟੇ ਇੱਕ ਇੱਕ ਮਰਲੇ ਪਿੱਛੇ ਲੜੀ ਜਾਂਦੇ, ਪਰ ਮਸ਼ੀਨਾਂ ਦੇਖੋ ਕਿੰਨੀ ਬੜੀ ਤਿਆਰ ਕਰ ਦਿੱਤੀਆਂ। ਇਹ ਲੋਕਾਂ ਦੇ ਦਿਮਾਗ ਬਹੁਤ ਅੰਗਰੇਜ਼ਾਂ ਦੇ, ਚਾਈਨਾ ਵਾਲਿਆਂ ਦੇ, ਤਾਂ ਹੀ ਕਰਕੇ ਸਾਰੀ ਦੁਨੀਆ ਦੇ ਉੱਤੇ ਰਾਜ ਕਰ ਰਹੇ ਨੇ, ਤਾਂ ਹੀ ਰਾਜ ਕਰਕੇ ਅੰਗਰੇਜ਼ ਗਏ ਨੇ ਭਾਰਤ ਦੇ ਉੱਤੇ ਵੀ। ਕਾ ਸਾਡੇ ਲੋਕਾਂ ਦੀ ਇਹ ਇੱਕ ਘਾਟ ਹੈ ਕਿ ਅਸੀਂ ਇੱਕ ਦੂਜੇ ਪਿੱਛੇ ਲੜਦੇ ਫਿਰੀ ਜਾਂਦੇ ਹਾਂ, ਪਰ ਇਦਾਂ ਦੀ ਜਿਹੜੀ ਤਕਨੀਕ ਹੈ ਉਸ ਨੂੰ ਤਿਆਰ ਨਹੀਂ ਕਰਦੇ। ਤਾਂ ਇਸ ਨੂੰ ਲੈ ਕੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਜ਼ਰੂਰ ਕਰ ਦਿਓ। ਦੱਸਦੇ ਨੇ ਕਿ ਬਹੁਤ ਹੀ ਮੁਸ਼ਕਲ ਦੇ ਨਾਲ ਵੀਡੀਓ ਮਿਲੀ ਹੈ, ਬਹੁਤ ਵਾਇਰਲ ਹੋ ਰਹੀ ਹੈ। ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਅਗਰ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਇਹ ਮਸ਼ੀਨ ਆ ਜਾਂਦੀ ਹੈ, ਤੁਹਾਨੂੰ ਕੀ ਲੱਗਦਾ ਕਿ ਜਿਹੜੇ ਲੋਕ ਲੇਬਰ ਹੈ, ਭਾਵੇਂ ਉਹਨਾਂ ਦਾ ਕੰਮ ਘੱਟ ਜਾਏਗਾ, ਉਹਨਾਂ ਨੂੰ ਬੜੀ ਮੁਸ਼ਕਲ ਹੋਵੇਗੀ, ਦਿਹਾੜੀ ਲਗਾਉਣੀ ਬੜੀ ਮੁਸ਼ਕਲ ਹੋਵੇਗੀ, ਪਰ ਕਿਤੇ ਨਾ ਕਿਤੇ ਕੰਮ ਸੁਖਾਲਾ ਹੋ ਜਾਏਗਾ, ਲੋਕਾਂ ਨੂੰ ਜਲਦੀ ਹੀ ਜਿਹੜਾ ਘਰ ਬਣ ਕੇ ਤਿਆਰ ਹੋ ਜਾਏਗਾ। ਬਸ ਤੁਸੀਂ ਕਰਨਾ ਕੁਛ ਨਹੀਂ ਹੈ, ਵਿੱਚ ਇੱਕ ਵਾਰੀ ਪੂਰਾ ਮਟੀਰੀਅਲ ਪਾ ਦਿਓ ਤੇ ਨਾਲ ਦੀ ਨਾਲ ਨਕਸ਼ਾ ਤਿਆਰ ਕਰਕੇ ਪਾ ਦਿਓ। ਇਸ ਮਟੀਰੀਅਲ ਦੇ ਵਿੱਚ ਪਾਏ ਤੋਂ ਵਿੱਚ ਤੁਸੀਂ ਸੀਮਿੰਟ ਪਾ ਦਿਓ, ਰੇਤਾ ਪਾ ਦਿਓ, ਸਾਰਾ ਕੁਝ ਪਾ ਕੇ ਤੁਸੀਂ ਦੇਖੋ ਕਿ ਨਾਲ ਦੀ ਨਾਲ ਦੀਵਾਰਾਂ ਦੇ ਉੱਤੇ ਕਿਵੇਂ ਤਿਆਰ ਕਰਦੀ ਜਾ ਰਹੀ ਹੈ ਘਰ ਨੂੰ। ਤਾਂ ਇਹ ਮਸ਼ੀਨ ਬਹੁਤ ਕੰਮ ਆਉਣੇ ਵਾਲੀ ਹੈ। ਆਪਾਂ ਦੇਖਦੇ ਹਾਂ ਕਦੋਂ ਹੁਣ ਭਾਰਤ ਦੇ ਵਿੱਚ ਆਉਂਦੀ ਹੈ, ਕਦੋਂ ਲੋਕਾਂ ਦੇ ਭਾਰਤ ਦੇ ਵਿੱਚ ਵੀ ਜਿਹੜਾ ਇੰਡੀਆ ਦੇ ਵਿੱਚ ਵੀ ਇਸ ਤਰੀਕੇ ਦੇ ਘਰ ਬਣਦੇ ਨੇ। ਪਰ ਅੰਗਰੇਜ਼ ਲੋਕ ਬਾਈ ਤਾਂ ਹੀ ਕਾਮਯਾਬ ਨੇ, ਜਲਦੀ ਜਲਦੀ ਜਿਹੜਾ ਕੰਮ ਕਰ ਦਿੰਦੇ, ਜਿਹੜਾ ਕੰਮ ਅੱਜ ਸੋਚ ਲਿਆ ਉਹ ਨਾਲ ਦੀ ਨਾਲ ਦੂਜੇ ਦਿਨ ਤਿਆਰ। ਇਹ ਹੁਣ ਪਤਾ ਲੱਗਿਆ ਕਿ ਅੰਗਰੇਜ਼ਾਂ ਕੋਲ ਕਿਵੇਂ ਦੀਆਂ ਮਸ਼ੀਨਾਂ ਨੇ ਜਿਹੜੀਆਂ ਰਾਤੋਂ ਰਾਤ ਬਿਲਡਿੰਗਾਂ ਤਿਆਰ ਕਰਕੇ ਬੈਠ ਜਾਂਦੇ ਨੇ। ਤਾਂ ਤੁਸੀਂ ਦੇਖੋ ਕਿ ਇੱਕ ਮੋਹਾਲੀ ਦੇ ਵਿੱਚ ਵੀ ਇਦਾਂ ਦੀ ਬਿਲਡਿੰਗ ਤਿਆਰ ਹੋ ਜਾਏਗੀ, ਅੜਤਾਲੀ ਘੰਟੇ ਦੇ ਵਿੱਚ ਤਿਆਰ ਹੋ ਗਈ ਸੀ, ਪਰ ਇਹ ਬਿਲਡਿੰਗ ਜਿਹੜੀ ਕਾਫੀ ਘੱਟ ਸਮਾਂ ਰਹੀ ਹੈ। ਪਰ ਉਸ ਤੋਂ ਬਾਅਦ ਦੱਸ ਦਿੰਦੇ ਆ ਕਿ ਇਹ ਮਸ਼ੀਨਾਂ ਦੇ ਨਾਲ ਮਜ਼ਬੂਤੀ ਦੇ ਨਾਲ ਘਰ ਬਣਦਾ ਬਾਈ, ਇਹ ਪਤਾ ਲੱਗਿਆ। ਤੇ ਨਾਲ ਦੀ ਪਲਾਸਟਰ ਦੇਖੋ ਕਿੰਨਾ ਸੋਹਣਾ ਪਲਾਸਟਰ ਕੀਤੀ ਜਾ ਰਿਹਾ ਮਸ਼ੀਨ ਵੱਲੋਂ। ਇਹ ਬਹੁਤ ਹੀ ਕ- ਕੰਮ ਆਉਣੇ ਵਾਲੀ ਵੀਡੀਓ ਹੈ, ਤੁਸੀਂ ਵੀ ਆਪਣੇ ਅੱਗੇ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰਿਓ ਕਿ ਅਗਰ ਮਸ਼ੀਨ ਇਹ ਭਾਰਤ ਦੇ ਵਿੱਚ ਆਉਂਦੀ ਹੈ ਤਾਂ ਕਿਸ ਤਰੀਕੇ ਦਾ ਸੁਖਾਲਾ ਕੰਮ।